ਚੀਰਤੀ ਮੰਮੀ ਗੋਭੀ?
ਹਾਂ, ਚੀਰਤੀ ਏ। ਤੂੰ ਕਿੱਥੋਂ ਆਈ ਆ?
ਮੈਂ ਕਿੱਥੋਂ ਆਉਣਾ, ਮੈਂ ਉਹਨਾਂ ਦੇ ਕੱਪੜੇ ਵੇਖ ਕੇ ਆਈ ਆ। ਦਵਿੰਦਰ ਨੇ ਇੰਨਾ ਸੋਹਣਾ ਸੂਟ ਲਿਆਂਦਾ ਨਾ 5000 ਦਾ, ਕਿਤੇ ਕਾਹਨੂੰ ਗੱਲਾਂ ਵਾ। ਤੇ ਮੈਨੂੰ ਕਹਿੰਦੀ ਖੱਦਰ ਦਾ ਫੂਕ ਕੇ ਚੱਲ ਜਾ ਪਾ ਕੇ ਉੱਥੇ।
ਕੌਣ ਕਹਿੰਦੀ?
ਤੂੰ ਹੀ।
ਅੱਛਾ, ਮੈਂ ਤੇ ਕਹਾਵਤ ਸੁਣੀ ਸੀ ਵੀ ਖਰਬੂਜਾ ਖਰਬੂਜੇ ਨੂੰ ਵੇਖ ਕੇ ਰੰਗ ਫੜਦਾ। ਮੈਨੂੰ ਤਾਂ ਲੱਗਦਾ ਤੇਰੇ ਤੇ ਸਾਰਾ ਹੀ ਰੰਗ ਚੜ ਗਿਆ ਵਾ। ਇਹ ਤੇ ਇੱਕ ਗੱਲ ਸੁਣਨ ਚ ਕੀ, ਤੂੰ ਤੇ ਰੰਗ ਹੀ ਬਦਲਾ ਆਈ ਆ। ਤੈਨੂੰ ਪਤਾ ਵੀ ਉਹਨੇ 5000 ਦਾ ਲਿਆ ਸੂਟ? ਦਾ ਮੂੰਹ ਲਾਲ ਹੋਵੇ ਨਾ, ਆਪਣਾ ਚਪੇੜਾ ਮਾਰ ਮਾਰ ਕੇ ਨਹੀਂ ਕਰ ਲਈਦਾ ਹੁੰਦਾ। ਸਮਝਦਾਰੀ ਤੋਂ ਕੰਮ ਲਈਦਾ ਹੁੰਦਾ ਵਾ। ਤੇ ਉਹ ਨਾਲੇ ਤੈਨੂੰ ਦੱਸਿਆ ਵੀ 5000 ਦਾ ਸੂਟ ਲਿਆ?
ਹਾਂ, ਮੈਨੂੰ ਦੱਸਿਆ। ਮੈਂ ਤੇ ਉੱਤੇ ਉਹ ਸਟਿੱਕਰ ਜਿਹਾ ਵੀ ਲੱਗਾ ਵੇਖ ਕੇ ਆਈ ਵੀ ਇਹ 5 ਦਾ ਹੀ ਆਇਆ। ਤੇ ਉਹ ਜਿਹੜੀ ਵੱਡੀ ਆ, ਉਹ ਮਾਰ ਨੋਟਾਂ ਦੀ ਝੱਲ ਮਾਰਨ ਡਈ, 5 ਉਹਨੂੰ ਦਿੱਤਾ ਉਹਦੀ ਸੱਸ ਨੇ। ਤੇ ਤੂੰ ਜੇਬਾਂ 'ਚ ਫੂਕ ਛੱਡਿਆ ਕਰ।
ਵੇ ਬੋਲਦੀ ਕਿੰਨਾ, ਮੇਰਾ ਤੇ ਜੀ ਕਰਦਾ ਵੀ ਤਿੱਖੀ ਕਰਦਾ ਤੇਰੀ ਜ਼ਬਾਨ ਵੱਢਦਾ।
ਆਹ ਜਦੋਂ ਮੈਂ ਸੱਚ ਕਹਿੰਨੀ, ਫਿਰ ਤੂੰ ਮੇਰੀਆਂ ਜ਼ਬਾਨਾਂ ਵੱਢਣ ਡੈ ਪੈਨੀ ਆ।
ਵੀ ਫਿਰ ਨੂੰ ਤੂੰ ਨਹੁੰ ਧੀ ਇਹੋ ਹੀ ਜਾਵੇ ਵੀ ਜਾਂ ਇਹੋ ਜਿਹੀ ਜ਼ਬਾਨ ਲੈ ਕੇ ਆਵੇ ਤੇ ਜਾਂ ਉਧਰੋਂ ਵੇਖ ਵੂਖ ਕੇ ਆਵੇ, ਉਹਨਾਂ ਨੇ ਉਹ ਲਿਆਂਦਾ, ਉਹਨੇ ਉਹ ਲਿਆਂਦਾ।
ਤੇ ਮੇਰੀ ਤੂੰ ਜ਼ਬਾਨ ਵੱਢ ਲਾ ਤੇ ਭਾਵੇਂ ਮੈਨੂੰ ਸਾਰੀ ਨੂੰ ਨਿੱਕੀ ਨਿੱਕੀ ਕਰ ਦੇ, ਤੇ ਮੈਂ ਸੂਟ ਲੈਣਾ ਤੇ ਲੈਣਾ, ਤੇ ਮੈਂ ਵਿਆਹ ਫੇਰ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ।
ਗੱਲ ਸੁਣ ਨੀ ਸਿਆਣੀ ਧੀਏ, ਤੈਨੂੰ ਕੌਣ ਕਹਿੰਦਾ ਵਿਆਹ ਜਾ? ਵਿਆਹ ਮੈਂ ਆਪੇ ਚੱਲ ਜਾਣਾ ਵਾ। ਰਮਾਨ ਦੇ ਨਾਲ ਨਾ ਆਹ ਕੰਮ ਧੰਦਾ ਘਰ ਦਾ ਕਰਿਆ ਕਰ ਜਿਹੜਾ ਤੇਰਾ ਕੰਮ ਵਾ। ਜਿੱਦਾਂ ਦੇ ਤੇਰੇ ਮੂੰਹ ਨਾਲ ਉਦਾਂ ਦੀ ਤੇਰੇ ਚਪੇੜ ਮਾਰ ਦੂੰ ਤੇ ਫਿਰ ਤੈਨੂੰ ਪਤਾ ਲੱਗ ਜੇ।
ਮੈਂ ਵਿਆਹ, ਮੈਂ ਕਿਹਾ ਮੈਂ ਤੈਨੂੰ ਵੀ ਨਹੀਂ ਫਿਰ ਜਾਣ ਦਿੰਦੀ, ਖਲਾਰਾ ਚੰਗੀ ਤਰ੍ਹਾਂ ਪਾਉਂਗੀ। ਪਿੰਡ 'ਚ ਬੁੱਢਾ ਮਰਦਾ ਵਾ ਜਾਂ ਕੋਈ ਬੁੱਢੜੀ ਮਰ ਜਾ, ਉਦੋਂ ਮੈਨੂੰ ਗਾੜੀ ਲਾ ਕੇ ਤੁਰ ਪੈਂਦੀ ਆ, ਹੋ ਕੇ ਆਈਏ। ਤੇ ਵਿਆਹ ਵਾਰੀ ਕਹਿੰਦੀ ਮੈਂ ਤੇ ਕੱਲੀ ਚੱਲ ਜੂੰਗੀ। ਆਹੋ, ਹੁਣ ਤੇਰੇ ਜਵਾਈ ਕਿਤੇ ਗਿਆ ਨਾ, ਤੇ ਜੇ ਕਿਤੇ ਮੈਨੂੰ ਕਹਤਾ ਮੇਰੀ ਕੁੜੀ ਕੋਲ ਚੱਲ ਜਾ, ਤੇ ਮੈਂ ਨਹੀਂ ਜਾਣਾ, ਆਪੇ ਚੱਲ ਜੀ।
ਵੇਖਾਂ। ਨਹੀਂ, ਆਪਣੇ ਘਰ ਦਾ ਵੀ ਵੇਖਿਆ ਕਰ ਕਿ ਨਿਰਾ ਸੂਟਾਂ ਵੱਲ ਹੀ ਵੇਖਣਾ ਵਾ? ਹੈਂ, ਤੈਨੂੰ ਲੱਗਦੀ ਨਹੀਂ, ਤੈਨੂੰ ਕਿੰਨੀ ਵਾਰ ਸਮਝਾਇਆ, ਉਹਨਾਂ ਦੇ ਮਗਰ ਤੂੰ ਲੱਗ ਗਈ ਆ। ਜਿੱਦਾਂ ਦੀ ਉਹਨਾਂ ਦੀ ਕਿਤੇ ਆਪਸ ਚ ਦਾਲ ਨਹੀਂ ਗਲਦੀ ਤੇ ਬਾਹਰ ਪਵਾੜੇ ਆ ਤੂੰ ਪਾਉਣ ਨੂੰ।
ਮੰਮੀ, ਮੇਰੀ ਸੁਣ ਲਓ ਗੱਲ, ਕੀ ਆਂਦੇ ਹੁੰਦੇ ਆ?
ਕੀ ਆਂਦੇ?
ਉਹੀ ਬਸ, ਢਿੱਡ 'ਚ ਪਾਇਆ ਕੋਈ ਨਹੀਂ ਵੇਂਦਾ, ਗਲ ਪਾਇਆ ਹਰ ਕੋਈ ਵੇਂਦਾ ਵਾ।
ਹਾਂ,
ਮੈਂ ਉੱਥੇ ਜਲੂਸ ਥੋੜਾ ਆਪਣਾ ਕਢਾਉਣ ਜਾਣਾ।
ਤੇ ਫਿਰ ਕੁਛ ਵੇਚ ਲੈ ਉੱਥੇ, ਕੂਲਰ ਵੇਚ ਲੈ ਜਾਂ ਮਸ਼ੀਨ ਵੇਚ ਲੈ ਤੇ ਜਾਂ ਲੈ ਜਾ ਸੂਟ ਪਾ ਲਾ ਜਾ ਕੇ, ਜਾਂ ਚੱਲ ਜਾ ਇੱਥੋਂ ਮੇਰੇ ਲਾਗੋਂ। ਜੇ ਤੂੰ ਬਹੁਤੀਆਂ ਗੱਲਾਂ ਕੀਤੀਆਂ ਨਾ ਤੇ ਅੱਜ ਵੇਖੀ ਤੇਰੀ ਮੈਂ ਉਹ ਕਰਨੀ, ਉਹ 13ਵੀਂ ਜਦੋਂ ਕੀਤੀ ਨਾ ਹੋਵੇ।
ਤਾਂ ਜਿਹੜੇ ਜੇਬ 'ਚ ਫੂਕ ਕੇ ਰੱਖੇ ਆ, ਕਿੰਨੂੰ ਕੁੜੀ ਨੂੰ ਦੇ ਕੇ ਆਉਣੇ?
ਨੀ ਮਾਰਾਂ ਤੇਰੇ ਕਰਦ ਬੁੱਲਾਂ ਤੇ, ਨੀ ਫੂਕਣ ਫੂਕਣ ਕੀ।
ਲੈਣ ਦਾ ਕੀ ਮਤਲਬ ਹੋਇਆ? ਤੈਨੂੰ ਨਾ ਵੇਚਦਾ।
ਆ ਤੇਰੇ, ਚੱਲ ਜਾ ਇੱਥੋਂ, ਚੱਲ ਜਾ ਮੇਰੇ ਲਾਗੋਂ, ਮੈਂ ਤੇਰੇ ਮਾਰ ਦੇਣਾ ਸਿੱਕੂ ਸੁੱਕੂ ਤੇਰੇ ਮੂੰਹ ਤੇ, ਵੇਖੀ ਜਾ, ਚੱਲ ਜਾ ਇੱਥੋਂ ਤੂੰ। ਉਹ ਆ ਤੇਰੇ ਇਹੋ ਜਿਹੇ ਨੇ ਤੈਨੂੰ ਗਜਾਇਆ ਪਿਛਲਿਆਂ ਨੇ ਤੈਨੂੰ, ਇਹੋ ਜਿਹੇ ਕਿਹੜੇ ਵੇਲੇ ਘੜੀ ਮੱਥੇ ਲਾਤੀ ਸਾਡੇ ਜਿਹੜੀ ਏਡੀ ਗੰਦੀ ਕਿਤੇ ਔਲਾਦ।
ਕਰਦੀ ਕੀ ਸਗਾਤ ਜੀ। ਉਹ ਪੱਧਰਾ ਚੰਦਰਾ ਵੱਡਾ, ਨਾਲੇ ਤੂੰ ਪੱਧਰੀ।
ਜ਼ਬਾਨ ਵੇਖ ਕਿੱਦਾਂ ਵਾਹੁੰਦੀ ਆ ਇਹ। ਨਹੀਂ ਉਹੋ ਜਿਹੀਆਂ ਉਹ ਨਖੱਤੀਆਂ ਜਿਹੜੀ ਕਿਤੇ ਇਹਨੂੰ ਪੱਟੀ ਇਹੋ ਜਿਹੀ ਪੁੱਠੀ ਪੜਾ ਦਿੰਦੀਆਂ, ਪਤਾ ਨਹੀਂ ਕਦੋਂ ਦੇ ਰੱਖੇ ਵੱਖੇ ਸੂਟ ਵਾ ਜਿਹੜੇ ਇਹਨੂੰ ਵਿਖਾਲ ਦਿੰਦੀਆਂ। ਨਹੀਂ ਇਹਨੇ ਤੇ ਬਲਾ ਨੇ ਮੇਰਾ ਉਦਾਂ ਹੀ ਕਿਤੇ ਸਿਰ ਲੈ ਲੈਣਾ, ਮੈਨੂੰ ਬਲਾ ਨੂੰ ਇੱਧਰ ਕਿੱਧਰ ਘੱਲ ਦਿੰਨੀ। ਉਹ ਗੱਲ ਵੀ ਮੈਂ ਤੇ ਕਹਿੰਨੀ ਵੀ ਚੱਲ ਨਹੁੰਆਂ ਧੀਆਂ ਚੰਗੀਆਂ ਲੱਗਦੀਆਂ, ਨਹੁੰਆਂ ਧੀਆਂ ਲਾਗੇ, ਪਰ ਇਹਦੇ ਲੱਛਣ ਬੁੱਢੀ ਦੇ ਨਹੀਂ। ਤੂੰ ਜਾਈ ਕਿੱਦਾਂ ਜਾਂਦੀ, ਮੈਂ ਤੇਰੀ ਲੱਤਾਂ ਵੱਢੂ ਚੱਜ ਨਾਲ। ਨਿਕਲੀ ਕਿੱਦਾਂ ਨਿਕਲਦੀ ਤੂੰ।
ਮੈਂ ਆਉਣੀ ਆ।
ਬੁਲਾ ਲਾ ਜਾ।
ਇਹਨੂੰ ਚਾਹ ਦੀ ਪਈ ਰਹਿੰਦੀ ਆ। ਅੰਨਾ ਮਾਰੇ ਅੰਨੀ ਨੂੰ, ਘਸੁੰਨ ਵੱਜੇ ਥੰਮੀ ਨੂੰ। ਨੀ ਪ੍ਰੀਤ।
ਨਾ ਮੰਮੀ।
ਕੀ ਕਰਨ ਡਈ ਆ?
ਕੁਛ ਨੀ, ਸੌਦਾ ਜਿਹਾ ਮੰਗਾਇਆ ਤੇ ਉਹ ਵੇਖਣ ਡਈ ਹਾਂ ਵੀ ਜਿਹੜਾ ਸਮਾਨ ਲੈਣ ਘੱਲਿਆ ਉਹ ਲੈ ਕੇ ਨਹੀਂ ਆਏ ਤੇ ਆ ਹੋਰ ਹੋਰ ਚੁੱਕ ਲਿਆਏ ਆ।
ਚੱਲ ਛੱਡ ਗੱਲ, ਮੇਰੀ ਗੱਲ ਸੁਣ, ਰੋਟੀ ਖਾਧੀ ਨੀ ਪਚਾਉਂਦੀਆਂ ਤੁਸੀਂ?
ਨਹੀਂ ਪਚਦੀ, ਮੇਰਾ ਤਾਂ ਹਾਜ਼ਮਾ ਬੜਾ ਵਧੀਆ ਵਾ। ਉਹ ਪਿੱਛੇ ਜਿਹੇ ਇੱਕ ਚੂਰਨਾ ਜਿਹਾ ਸੀ ਤੇ ਉਹ ਲਿਆਂਦਾ ਸੀ ਉੱਥੋਂ।
ਤੂੰ ਗਾਂਹ ਦੀਆਂ ਗਾਂਹ ਨਾ ਬੁਝਾਰਤਾਂ ਨਾ ਪਾ, ਮੇਰੀ ਸੁਣ।
ਹਾਂ।
ਆ ਕੋਈ ਜੀ ਨੂੰ ਤੂੰ ਕਿਉਂ ਦੱਸਦਾ ਵੀ ਪੈਸੇ ਦਿੱਤੇ ਮੰਮੀ ਨੇ?
ਮਨਜੀਤ ਨੂੰ?
ਆਹੋ, ਉਧਰ ਮਿੰਟੋ ਮਿੰਟੀ ਜਾ ਕੇ ਉਹ ਅੱਗ ਲਾ ਗਈ ਆ, ਉਹ ਮੇਰੇ ਗਲ ਪਈ ਜਾਂਦੀ ਆ।
ਹਾਏ ਕਿੱਡੀ ਔਂਤਰੀ ਮੰਮੀ, ਮੈਂ ਕੀ ਕਰਨ ਨੂੰ ਦੱਸਣਾ ਸੀ ਸਪੈਸ਼ਲ?
ਪੁੱਤ ਮੇਰੀ
ਵੇਖ ਮੇਰੀ ਗੱਲ ਸੁਣੋ, ਤੁਸੀਂ ਮੇਰੀ ਲੋੜ ਪੂਰੀ ਕੀਤੀ, ਲੋੜ ਹੀ ਮੰਨ ਲਓ ਭਾਵੇਂ ਮੈਂ ਉਧਾਰੇ ਲਏ ਜਿੱਦਾਂ ਮਰਜ਼ੀ, ਤੇ ਮੈਂ ਪਿੰਡ 'ਚ ਰੌਲਾ ਥੋੜਾ ਪਾਉਂਦੀ ਫਿਰੂੰਗੀ। ਉਹ ਇੱਥੇ ਮੈਂ ਅਜੇ ਪੈਸੇ ਗਿਣ ਹੀ ਡਈ ਹਾਂ ਤੇ ਉੱਤੇ ਹੀ ਆ ਗਈ ਤੇ ਆਂਦੀ ਬੜੇ ਪੈਸੇ ਗਿਣਦੀ, ਫਿਰ ਏਦਾਂ ਮੈਂ ਤੁਹਾਡਾ ਟੌਰ ਬਣਾਤਾ। ਮੈਂ ਕਿਹਾ ਸੱਸ ਵਾ ਸਾਡੀ, ਏਦਾਂ ਹੀ ਰੱਖਦੀ ਸਾਨੂੰ।
ਇਹ ਮੂਰਖੇ,
ਮੈਨੂੰ ਕੀ ਪਤਾ ਸੀ ਔਂਤਰੀ ਵੇਖ ਕੇ ਜਰੀ ਨਹੀਂ ਤੇ ਉਧਰ ਦੱਸ ਕੀ ਆ।
ਤੈਨੂੰ ਪਤਾ ਵੀ ਉਹ ਕਦੀ ਤੇਰੇ ਵੱਲ ਕਦੀ ਉਹਦੇ ਵੱਲ, ਉਹ ਤੇ ਲੂਤੀ ਫੂਕ ਵਾ।
ਹਾਂ
ਤੇ ਤੂੰ ਏਦਾਂ ਦੀਆਂ ਗੱਲਾਂ ਕਈ ਪਰਦੇ ਵਾਲੀਆਂ ਹੁੰਦੀਆਂ ਮੂਰਖੇ, ਨਹੀਂ ਕਿਸੇ ਕਰੀ ਦੀ ਗੱਲ।
ਮੰਮੀ ਜਾਵਾਂ ਇਹਦੀ ਗੁੱਤੇ ਵੱਲ ਦੇ ਕੇ ਆਵਾਂ ਵੀ ਨਖੱਤੀਏ ਵੀ ਔਂਤਰੀਏ, ਤੇ ਤੈਨੂੰ ਮੈਂ ਦੱਸ ਹੀ ਬੈਠੀ ਤੇ ਤੂੰ ਉਧਰ ਚੇਚਾ ਮੁੜ ਕੇ ਦੱਸਣ ਗਈ।
ਹੈਂ? ਉਹ ਤਾਂ ਉਹਨੂੰ ਤਾਂ ਅੱਗ ਲੱਗੀ ਆ ਨਿੱਕੀ ਨੂੰ। ਤੂੰ ਕੀ ਜਾਣਾ, ਮੈਂ ਹੀ ਚੱਲ ਜਾਣਾ। ਉਹਨੂੰ ਤਾਂ ਅੱਗੇ ਤਾਂ ਅੱਗ ਲੱਗੀ ਆ ਵੀ ਮੈਨੂੰ ਆਂਦੀ ਬਣਾ ਲਾ, ਤੈਨੂੰ ਬਾਅਦ ਚ ਪੈਸੇ ਦਊਂ, ਤੇ ਉਹਨੂੰ ਕਿੱਦਾਂ ਦੇਈ?
ਮੰਮੀ ਉਦੋਂ ਮੇਰੀ ਗੱਲ ਸੁਣ, ਕਿੰਨਾ ਖਾਂਦੀ ਆ ਇਹ ਸਾਰੀ ਦਿਹਾੜੀ, ਕਿੰਨਾ ਖਾਂਦੀ ਆ। ਪੈਲੀ ਬੰਨਾ 30-40 ਹਜ਼ਾਰ ਤੇਰੀ ਪੈਨਸ਼ਨ ਵਾ, ਅਸੀਂ ਕਦੀ ਨੀ ਇਤਰਾਜ਼ ਕੀਤਾ ਵੀ ਮੰਮੀ ਜਿਹੜਾ 30-40 ਮਿਲਦਾ ਕਿੱਥੇ ਜਾਂਦਾ। ਹੁਣ ਖਾਣ ਤੇ ਤੂੰ ਦੋ ਰੋਟੀਆਂ ਦਈ ਆ, ਦੋ ਰੋਟੀਆਂ ਖਾਣ ਡਈ ਨਾ, ਕਦੀ ਇਹਨਾਂ ਨੂੰ 5 ਦੇ ਦੇ ਕਦੀ 10। ਹੁਣ ਜੋਬਨ ਭਾਜੀ ਆ, ਉਹ ਵੀ ਤੁਹਾਡੇ ਕੋਲ ਲੈਂਦੇ ਰਹਿੰਦੇ, ਅਸੀਂ ਕਦੀ ਮੰਗੇ ਪੈਸੇ? ਕਦੀ ਨੀ ਮੰਗੇ। ਤੇ ਫਿਰ ਬੰਦੇ ਨੂੰ ਸੋਚਣਾ ਚਾਹੀਦਾ ਵੀ ਜੇ 5 ਦੇ ਹੀ ਦਿੱਤਾ ਤੇ ਹੁਣ 5 ਦੀ ਗਾਂਚ ਕਰਨੀ ਆ।
ਇਹੋ ਗੱਲ ਤੇ ਮੈਂ ਕਹਿਣ ਡਈ ਆ ਵੀ ਇਹਨਾਂ ਟਾਲ ਤੇ ਚੜਾਤੀ, ਉਹ ਨਹੀਂ ਜਾ ਕੇ ਪਵਾੜੇ ਪਾਈ, ਉਹਨੂੰ ਤਾਂ ਪਤਾ ਹੀ ਨਹੀਂ।
ਮੰਮੀ ਉਹਨੂੰ ਤਾਂ ਪੁੱਛਿਆ ਤੇ ਜੇ ਆਹ ਕਰੂਗੀ ਨਾ ਕੋਈ ਗੱਲਬਾਤ ਤੇ ਮੈਨੂੰ ਦੱਸੀ, ਤੇ ਨਾਲੇ ਟੌਰ ਨਾ ਵੇਰ ਕੇ ਕਹੀਂ ਵੀ ਦਿੱਤੇ ਮੇਰੀ ਨੂੰਹ, ਇਹ ਚ ਕਿਹੜੀ ਗੱਲ ਡਰਦੀ ਕਿਹੜੀ ਗੱਲੋਂ ਆ?
ਚਲ ਉਹ ਤੇ ਮੈਂ ਡਰਦੀ ਨੀ ਗੀ, ਮੈਂ ਨੀ ਡਰਦੀ ਓਦਾਂ, ਪਰ ਮੈਂ ਉਹ ਤੈਨੂੰ ਆਖਿਆ ਵੀ ਉਹਨੂੰ ਜੇ ਮੈਂ ਨਾਲ ਦਿੰਦੀ ਨਾ 5000 ਵੀ ਉਹਨੇ ਖੁਸ਼ ਹੋਣਾ ਸੀ।
ਹਾਂ ਤੇ ਫੇਰ
ਉਹਨੂੰ ਜੇ ਮੈਂ ਕਹਿ ਤਾ ਤੂੰ ਬਣਾ ਲਾ ਮੈਂ ਦੇ ਦੂੰ, ਮੇਰੇ ਕੋਲ ਹੈ ਨਹੀਂ।
ਗੱਲ ਸੁਣ, ਮਨਜੀਤ ਨੂੰ ਨਾ ਕਹੀਂ, ਸੱਸ ਨੂੰ ਦੱਸੀ, ਬਥੇਰੀ ਤੇਜ਼ ਵਾ।
ਹੁਣ ਮੇਰਾ ਤਾਂ ਇਰਾਦਾ ਮੈਂ ਹੁਣੇ ਜਾ ਕੇ ਆਵਾਂ।
ਨਾਲੇ ਨਾਲੇ ਉਹਦੀ ਸੱਸ ਨੂੰ ਪਿੱਛੇ ਜੇ ਸਾਡੇ ਘਰ ਆਈ ਤੇ ਗੱਲਾਂ ਬਾਤਾਂ ਬੜੀਆਂ ਇਹਨੇ ਕੀਤੀਆਂ ਸੀ। ਇੱਕ ਵਾਰੀ ਏਦਾਂ ਮੇਰੇ ਮੂੰਹੋਂ ਕੋਈ ਗੱਲ ਨਿਕਲ ਗਈ ਸੀ ਤਾਂ ਕਿ ਮੇਰੀ ਮਾਂ ਨੂੰਹ ਨੂੰ ਬੜੀ ਛੇਤੀ ਤੂੰ ਝਾੜ ਕੇ ਮਾਰਿਆ, ਆਪੇ ਤੀਜੇ ਦਿਨ ਸਾਡੇ ਘਰ ਕਪੱਤ ਪਾਉਂਦੀ, ਇਹਨੂੰ ਬੰਨ ਕੇ ਰੱਖ ਇੱਥੇ।
ਹੁਣ ਮੈਂ ਜਾਵਾਂ ਫਿਰ?
ਜਾ, ਜਾਣਾ ਕਦੋਂ ਹੋਰ?
ਆਹੋ ਮੈਂ ਜਾ ਕੇ ਆਉਣੀ ਆ।
ਤੇ ਜੇ ਕੋਈ ਗੱਲਬਾਤ ਹੋਊ ਤੇ ਮੈਨੂੰ ਦੱਸ ਦੀ, ਮੈਂ ਆ ਜਾਊਂਗੀ।
ਆਹ ਕੋਈ ਨੀ, ਚੰਗਾ।
ਬੜੀ ਅੰਤਰੀ ਮਨਜੀਤ। ਚੱਲ ਕੋਈ ਨੀ, ਮੈਨੂੰ ਕਾਹਦਾ ਡਰ ਵਾ? ਮੇਰੀ ਸੱਸ ਨੇ ਦਿੱਤੇ ਦਿੱਤੇ ਹੋਣਗੇ ਤੇ ਇੰਨੇ ਚੋਰੀ ਦਿੱਤੇ ਹੋਣਗੇ, ਮੈਂ ਤੇ ਸ਼ਰੇਆਮ ਹੀ ਲਏ ਆ। ਗੱਲ ਕਿਤੇ ਹਜਮ ਹੁੰਦੀ ਨਹੀਂ ਚਾਹੁੰਦੇ ਨੂੰ।
ਕੀ ਕਰਨ ਡਈ ਆ ਭੈਣ?
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਕੁਛ ਨੀ, ਆ ਵੇਖ ਲੋ ਰਾਤ ਦਾ ਡੇ ਪ੍ਰਬੰਧ ਕਰਨ।
ਅੱਛਾ, ਮੇਰੇ ਵਾਂਗੂ ਆਪ ਹੀ ਕਰਨਾ ਪੈਂਦਾ ਵਾ।
ਤੇ ਹੋਰ ਕੀ ਆ, ਕੀ ਕਰੀਏ ਹਾਂ।
ਮੈਂ ਵੀ ਬੈਠੀ ਕਰ ਦਿੰਦੀ ਹੁੰਨੀ ਆ। ਬੈਠਾ ਹੀ ਨਹੀਂ ਜਾਂਦਾ ਤੇ।
ਕੀ ਕਰਦੇ ਆਏ ਹੋ?
ਕਰਨਾ ਕੁਰਨਾ ਕੀ ਆ, ਆਹ ਆਪਣੀ ਨਹੁੰ ਦੀ ਸੁਣ ਲੈ ਗੱਲ ਵੀ ਸਾਡੇ ਘਰ ਘੜੀ ਦੀ ਘੜੀ ਇਹ ਗਈ ਆ। ਤੇ ਪਹਿਲਾਂ ਤੇ ਉਹ ਬੈਠੀ ਨਿੱਕੀ ਵੱਲ ਦਵਿੰਦਰ ਵੱਲ, ਉਹਨੇ ਕਦੇ ਸੂਟ ਸਾਟ ਵਿਖਾ ਲਿਆ ਹੋਣਾ ਵਾ ਵੀ ਮੈਂ ਆਹ ਸੂਟ ਲਿਆਂਦਾ ਵਾ। ਉਹ ਮੇਰੇ ਕੋਲ ਭੈਣ ਮੰਗਦੀ ਸੀ ਪੈਸੇ। ਆਪਣੇ ਘਰਾਂ ਵਰਗੇ ਘਰ, ਹੁਣ ਮੈਂ ਕਿਹੜੇ ਫੜ ਕੇ ਬੈਠੀ ਆ ਜੇ ਪੈਸੇ।
ਹੋ ਜਾਓ ਚੰਗੀ ਤਰ੍ਹਾਂ ਹੋਵੋ ਗਾਂਹ ਨੂੰ।
ਉਹ ਮੰਗਦੀ ਸੀ ਪੈਸੇ ਤੇ ਮੈਂ ਕਿਹਾ ਚੱਲ ਤੂੰ ਆਪਣੇ ਕੋਲੋਂ ਲੈ ਆ ਤੇ ਮੈਂ ਤੈਨੂੰ ਪੈਸੇ ਦੇ ਦੂੰਗੀ ਜਦੋਂ ਹੋਏ।
ਅੱਛਾ।
ਉਹ ਚੱਲ ਲੈ ਆਈ, ਉਹ ਇਹਨੂੰ ਕਿਤੇ ਵਿਖਾਲਣ ਡੈ ਪਈ ਹੋਣੀ ਆ। ਤੇ ਮੁੜ ਕੇ ਮੈਂ ਗਈ ਉਹਦੇ ਵੱਲ, ਪ੍ਰੀਤ ਵੱਲ, ਤੇ ਉਹ ਮੈਨੂੰ ਕਹਿੰਦੀ ਵੀ ਬੀਜੀ ਮੈਨੂੰ ਵੀ ਥੋੜੇ ਜਿਹੇ ਪੈਸੇ ਦੇ ਵੀ ਚੱਲ ਮੇਰਾ ਹੱਥ ਤੰਗ ਵਾ ਤੇ ਮੈਂ ਤੈਨੂੰ ਦੇ ਦੂੰਗੀ। ਤੇ ਮੈਂ ਸਗੋਂ ਆਖਿਆ, ਮੈਂ ਆਖਿਆ ਉਹਨੇ ਤੇ ਵਿਚਾਰੀ ਨੇ ਕਦੀ ਮੰਗੇ ਵੀ ਨੀ ਗੇ ਮੰਗੇ। ਤੇ ਮੈਂ ਆਪਣਾ ਥੋੜਾ ਬਹੁਤਾ ਹੱਥ ਪੱਲਾ ਰੱਖਿਆ ਸੀ ਤੇ ਮੈਂ ਦੇ ਹੀ ਦਿੱਤੇ। ਮੈਂ ਆਖਿਆ ਚੱਲ ਖਨੀ ਕਿੰਨੀ ਕੁ ਲੋੜ ਵਾ ਤੇ ਚੱਲ ਦਊ ਦਊ, ਨਾ ਹੋਊਗੀ ਤੇ ਚੱਲ ਨਹੁੰ ਵਾ, ਕਿਉਂ ਮੰਗਣੇ ਆ ਮੂੰਹ ਭਰ ਕੇ।
ਹੂੰ ਹੂੰ
ਤੇ ਭੈਣਾ ਇਹ ਕਿਤੇ ਉਹਦੇ ਵੱਲੋਂ ਉੱਠੀ, ਚੱਲ ਮੈਂ ਪ੍ਰੀਤ ਵੱਲੋਂ ਵੀ ਹੋਵਾਂ।
ਅੱਛਾ।
ਮੈਨੂੰ ਟੱਕਰੀ ਆ। ਉਧਰ ਵੜ ਗਈ ਆ ਤੇ ਇਹਨੇ ਉਧਰ ਵੇਖ ਕੇ ਤੇ ਉਹ ਕਿਤੇ ਉਹ ਵਿਚਾਰੀ ਉਦਾਂ ਦੀ ਹੈਗੀ, ਉਹਨੇ ਝੂਠ ਹੀ ਨਹੀਂ ਮਾਰਿਆ। ਉਹ ਆਂਦੀ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਬੀਬੀ ਕੋਲ ਲਏ ਸੂਟ ਲਈ। ਉਧਰੋਂ ਨਿਕਲ ਕੇ ਨਾ ਉਹਦੇ ਕੋਲ ਸੁਣ ਕੇ ਚੱਲ ਇਹ ਮਿੰਟੋ ਮਿੰਟੀ ਫੇਰ ਦਵਿੰਦਰ ਕੋ, ਲੈ ਤੂੰ ਆਪਣੇ ਕੋਲੋਂ ਸੂਟ ਲੈ ਲਿਆ, ਉਹਨੂੰ ਤੇਰੀ ਸੱਸ 5000 ਦੇਈ ਓ, ਫਲਾਣੀ ਗੱਲ ਕਰ ਆਈ ਓ। ਚੱਲ ਭੈਣਾ ਮੈਂ ਘਰ ਗਈ ਪੀ ਆ ਦੁੱਧ 'ਚ ਪੱਤੀਆਂ, ਦੁੱਧ 'ਚ ਪੱਤੀ ਪਵਾ ਕੇ ਤੇ ਉਹਨੂੰ 5000 ਦੇਈ ਆ। ਐ ਜੇ ਭੈਣਾ ਉਹ ਤੇ ਮੇਰੇ ਨਾਲ ਭੈਣਾ ਨਿੱਕੀ ਇਹ ਉਹਦੇ ਕੰਨ ਭਰ ਆਈ ਤੇ ਮੇਰੇ ਨਾਲ ਲੜਨ ਡੈ ਪਈ।
ਨਿੱਕੀ ਆਂਦੀ? ਇਹ ਮਾੜੀ ਗੱਲ ਵਾ ਇਹਦੀ, ਇਹ ਤੇ ਕਿਤੇ ਨਾ ਹੋਣੀ ਉਹ ਗੱਲ ਵੀ ਏਦਾਂ ਦੇ ਅਸੀਂ ਵੇਲਾ ਰਹਿੰਦੀਆਂ ਕਿਤੇ ਦੂਜੇ ਕੰਨ ਸਾਡਾ ਪਤਾ ਨਹੀਂ ਲੱਗਦਾ। ਤੇ ਪਰ ਇਹ ਜਿਹੜੀ ਨਾ ਇਹ ਤੇ ਬਣੀ ਆ।
ਓਦਾਂ ਭੈਣ ਵੇਖ ਸਾਡੀ ਤਾਂ ਬਣੀ ਆ। ਹੁਣ ਤੂੰ ਮੈਂ ਉੱਚੀ ਬੋਲੀਏ ਕੋਈ ਹੋੜੇ ਮੇੜੇ ਭਿੜੀਏ ਤੇ ਬੁਰੇ ਲੱਗੀਦਾ ਆ। ਤੇ ਮੈਂ ਫਸੀ ਨੂੰ ਆਈ ਆ ਵੀ ਸਾਡੇ ਘਰ 'ਚ ਉਹਨੂੰ ਵੀ ਪੰਪ ਦੇਈ ਤੇ ਉਹਨੂੰ ਵੀ ਦੇਈ।
ਚੱਲ ਗੱਲ ਸੁਣ ਭੈਣ ਮੇਰੀ, ਇਹ ਖੁੱਥੜੀ ਨੂੰ ਉਹ ਗੱਲ ਜੇ ਮੈਂ ਕਹਿੰਦੀ ਵੀ ਚੱਲ ਵਹੁਟੀਆਂ ਚੰਗੀਆਂ ਉਹਨਾਂ ਦੇ ਲਾਗੇ ਚੱਲ ਜਿਆ ਕਰ, ਇਹ ਤੇ ਰੰਗ ਉਹਨਾਂ ਦਾ ਹੋਰ ਇਹਦਾ ਤੇ ਚੜਿਆ ਵਾ। ਇਹ ਤੇ ਹੁਣ ਉਹਨੇ ਮੈਨੂੰ ਵੀ 5000 ਦਾ ਸੂਟ ਦੇ, ਮੈਂ ਵੀ ਵਿਆਹ ਜਾਣਾ, ਕੀ ਕਰਾਂ ਮੈਂ ਤੇ ਆਪ ਸਗੋਂ ਨੱਕੋ ਲੱਕੋ ਪਾਏ ਆਈ ਇਹਦੇ।
ਉਹਨਾਂ ਭੈਣ ਕਿੱਥੇ ਆਖਿਆ ਹੋਣਾ, ਵੇਖ ਕੇ ਆਖਣ ਡੈ ਵੀ ਉਹ ਨਹੀਂ ਆਂਦੀਆਂ ਹੁੰਦੀਆਂ, ਉਹਨਾਂ ਨੂੰ ਕੀ ਲੋੜ ਵਾ ਵੀ ਤੂੰ ਵੀ ਪੰਜ ਦਾ ਹੀ ਬਣਾ ਜਾ ਕੇ।
ਇਹਦੀ ਤੇ ਜ਼ਬਾਨ ਐਡੀ ਆ ਗਈ, ਆਉਂਦੀ ਉਧਰੋਂ ਕਿਤੇ ਮਾਰ ਹੋਰ ਕਹਿੰਦੀ ਉਹਨਾਂ ਨੇ
ਉਹਨਾਂ ਦਾ ਨਾਂ ਲਿਆ ਇਹਨੇ। ਇਹਨੂੰ ਘਰੇ ਬੰਨ ਕੇ ਰੱਖਿਆ ਕਰ, ਸਾਡੇ ਘਰ ਇੱਕ ਪੱਤ ਪਾਉਂਦੀ ਫਿਰ ਜਾ ਕੇ।
ਮੈਨੂੰ ਇੱਥੇ ਕਹਿ ਕੇ ਗਈ, ਕਹਿੰਦੀ ਸੀ ਪਹਿਲਾਂ ਵੀ ਮੈਂ ਨੀ ਮੋਟਾ ਸੂਟ ਪਾਉਣਾ। ਦਵਿੰਦਰ ਨੇ ਕਿਹਾ ਈ ਓ ਤੇਰੀ ਨਹੁੰ ਨਿੱਕੀ ਨੇ ਵੀ ਜੇ ਤੂੰ ਮੋਟਾ ਸੂਟ ਪਾ ਕੇ ਜਾਣਾ ਸਾਡੇ ਲਾਗੇ ਨਾ ਬਈ, ਸਾਡੇ ਤੋਂ ਪਸਾਹ ਬਈ ਕਿੱਲਾ ਵਾ ਨਾ। ਵੇਖ ਤੇਰੇ ਕੋਲ ਤੇ ਹੈਗੇ ਪੈਸੇ, ਤੂੰ ਭਾਵੇਂ 5000 ਦਾ ਛੱਡ ਕੇ 10,000 ਦਾ ਇੱਕ ਨੂੰ ਬਣਾ ਕੇ ਦੇ, ਤੇ ਸਾਡੇ ਤੇ ਮੁੰਡੇ ਦੀ ਤਨਖਾਹ ਉਹੀ ਹੈ ਜਿਹੜੀ ਆਉਂਦੀ ਗਿਣਤੀ ਮਿੰਤੀ ਦੀ 10-15 ਹਜ਼ਾਰ, ਤੇ ਮੈਂ ਕਿੱਥੋਂ ਏਦੇ ਏਦੇ 5-5 ਹਜ਼ਾਰ ਦੇ ਸੂਟ ਇਹਨੂੰ ਬਣਾ ਕੇ ਦਵਾਂ? ਅਸੀਂ ਤੇ ਗੁਜ਼ਾਰਾ ਵਜ਼ਾਰਾ ਕਰਨ ਵਾਲੇ ਹੀ ਓ। ਤੇ ਉਹਨਾਂ ਨੂੰ ਥੋੜਾ ਜਿਹਾ ਸਮਝਾਇਆ ਕਰੋ ਵੀ ਇਹਦੇ ਖਾਨੇ 'ਚ ਗੱਲ ਪਾਇਆ ਕਰਨ।
ਕੀ ਪਤਾ ਭੈਣ ਉਹਨਾਂ ਕਿਹਾ ਵਾ ਕਿ ਨਹੀਂ, ਇਹ ਆਪਣੇ ਕੋਲੋਂ ਗੰਢਦੀ ਹੋਵੇ। ਜੇ ਇਦਾਂ ਦੀਆਂ ਗੱਲਾਂ ਕਰਦੀ ਆ ਨਾ ਇਹ, ਇਹਨੂੰ ਘਰੇ ਹੀ ਰੱਖਿਆ ਕਰ, ਸਾਡੇ ਘਰ ਵੱਲ ਨਾ ਘੱਲਿਆ ਕਰ। ਫਿਰ ਉਹ ਵੀ ਇਹਦੇ ਵੱਲ ਵੇਖ ਕੇ ਤੇ ਏਦਾਂ ਕਰਦੀਆਂ ਵਾ।
ਇਹਨੂੰ ਰਸਾ। ਹਾਏ ਨੀ ਮੈਂ ਮਰ ਜਾ, ਮੈਂ ਤੇ ਅੱਗੇ ਕਹਿਣ ਡਈ ਵੀ ਖਰਬੂਜੇ ਵੱਲ ਵੇਖ ਕੇ ਰੰਗ ਫੜਨ ਡਈ। ਮੈਂ ਤੇ ਉਹਨੂੰ ਪਹਿਲਾਂ ਕਹਿਤਾ, ਪਹਿਲਾਂ ਨਹੀਂ ਇਹਦੀ ਤੋਤਰੋ ਹੈਗੀ, ਹਾਂ ਜਾਂਦੀ ਮਟਕ ਕੇ ਚਲ ਜਾਂਦੀ ਗਾੜੀ ਨੂੰ। ਆਨ ਤੂਤਰੀ ਐਡੀ ਲੰਮੀ ਓ ਇਹਦੀ ਕੀ ਕਰਾਂ।
ਮੇਰੀ ਕਿਹੜੀ ਤੂਤਰੀ ਜਿਆਦੀ ਲੰਮੀ ਆ, ਸਾਰਿਆਂ ਦੀਆਂ ਏਦਾਂ ਦੀਆਂ ਹੀ ਆ ਤੂਤਰੀਆਂ।
ਵੇਖ ਲਾ।
ਹਾਂ, ਮੈਂ ਤੈਨੂੰ ਦੱਸਣ ਡਈ ਆ ਵੀ ਹੁਣ ਤੇ ਕਿਤੇ ਗੱਲ ਹੀ ਨਹੀਂ ਕਰਨ ਦਿੰਦੀਆਂ। ਹੈਂ, ਜਿੱਥੇ ਗੱਲ ਸੁਣੀਏ ਨਾ ਉੱਥੇ ਸੁੱਟ ਦਈਦੀ ਆ। ਜੇ ਆਪਾਂ ਨੂੰ ਘਰ ਨੂੰ ਲਾਈਏ ਤਾਂ ਬੜੀ ਦੂਰ ਜਾਂਦੀ ਆ ਗੱਲ, ਔਕੋਂ ਵੀ ਕਰ ਔਕੋਂ ਵੀ। ਤੂੰ ਕੀ ਉਹਨੂੰ ਆਖਾਂ ਇਹਦੇ ਕੰਨ ਭਰ ਆਈ ਵੀ ਤੇਰੀ ਮੰਮੀ ਨੇ ਉਹਨੂੰ ਵੱਡੀ ਨੂੰ ਪੈਸੇ ਦਿੱਤੇ ਆ।
ਤੇ ਮੇਰੀ ਸੁਣੋ ਆਂਟੀ ਗੱਲ, ਤੁਸੀਂ ਵੀ ਸਿਆਣੇ ਜੇ, ਹੁਣ ਇਹ ਗੱਲ ਦਾ ਮੈਨੂੰ ਕੀ ਪਤਾ ਵੀ ਤੁਹਾਡੇ ਘਰ ਕੀ ਹੋਣ ਡਿਆ ਕੀ ਨਹੀਂ, ਵੀ ਤੂੰ ਵੱਡੀ ਨੂੰ ਪੈਸੇ ਦਿੱਤੇ ਕਿ ਨਿੱਕੀ ਨੂੰ ਨਹੀਂ ਦਿੱਤੇ, ਜਾਂ ਫਿਰ ਤੂੰ ਮੈਨੂੰ ਦੱਸ ਦਿੰਦੀ ਵੀ ਵੱਡੀ ਕੋਲੋਂ ਗੱਲ ਕਰ, ਤੇ ਜਾਂ ਫਿਰ ਵੱਡੀ ਮੈਨੂੰ ਦੱਸ ਦਿੰਦੀ ਵੀ ਦਵਿੰਦਰ ਕੋਲ ਗੱਲ ਨਾ ਕਰੀ।
ਹੁਣ ਮੈਨੂੰ ਕੀ ਪਤਾ ਉਹਦੇ ਅੰਦਰੋਂ ਨਿਕਲ ਕੇ ਉਹਦੇ ਅੰਦਰ, ਉਹਦੇ ਅੰਦਰੋਂ ਨਿਕਲ ਕੇ ਇਹਦੇ ਅੰਦਰ। ਤੈਨੂੰ ਖਾਧਾ ਕਿੱਦਾਂ ਪਚਦਾ ਮੈਨੂੰ ਦੱਸ।
ਵੇ ਦੋ ਰੋਟੀਆਂ, ਦੋ ਰੋਟੀਆਂ ਜਿਹੜੀਆਂ ਪਤਾ ਨਹੀਂ ਮੰਨੀਆਂ ਕਿੱਦਾਂ ਖਾ ਕੇ ਚਾਰ ਪੰਜ ਪਚਾਉਂਦੀ, ਤੇ ਉਧਰ ਦੀਆਂ ਗੱਲਾਂ ਜਿਹੜੀਆਂ ਤੂੰ ਇੱਧਰ ਤੇ ਇੱਧਰ ਦੇ ਇੱਧਰ
ਬਾਹਰ ਤੁਸੀਂ ਕਿਤੇ
ਧੀਏ
ਦੱਸਦੀ
ਨਹੀਂ।
ਚੁਗਲਖੋਰ ਬਣ
ਕਿੱਦਾਂ ਵੇਖ।
ਤੇ ਆਂਟੀ ਮੇਰੀ ਸੁਣੋ ਗੱਲ, ਇਹਦੇ ਵਿੱਚ ਚੁਗਲਖੋਰ ਵਾਲੀ ਕਿਹੜੀ ਗੱਲ ਵਾ?
ਜਾਈਦਾ ਵਾ।
ਫਿਰ ਤੂੰ ਆਪਸ ਵਿੱਚ ਆਪਣੀ ਨੌਵਾਂ ਨੂੰ ਸੈੱਟ ਮੈਟ ਕਰਕੇ ਰੱਖਿਆ ਕਰ, ਤੂੰ ਜੇ ਇੱਕ ਨੂੰ ਇਹ ਗੁੱਫਲ ਤੇ ਦੂਜੀ ਨੂੰ ਕੱਖ ਵੀ ਨਹੀਂ
ਮੇਰੇ
ਵੇ ਸੱਸ ਬਣ
ਹੈ।
ਨਾਲ ਸੈੱਟ ਬੈਠੀ ਆ, ਉਹਨੇ ਵੀ ਮੇਰੇ ਪੈਸੇ।
ਡਈ ਏ।
ਬਾਹਰ ਤੂੰ ਸੈੱਟ ਮੈਟ ਰੱਖਦੀ ਆ।
ਗੱਲ ਸੁਣ ਲੈ ਨੀ ਮੇਰੀ, ਆਵੇਂ ਤਾਂ ਤਾਂ ਨਾ ਚੜ। ਉਹਨੂੰ ਮੈਂ ਆਖਿਆ ਮੈਂ ਤੈਨੂੰ ਪੈਸੇ ਦਊ, ਉਹਨੇ ਤਾਂ ਬਣਾਇਆ ਵਾ, ਮੈਂ ਨੀ ਦੇਣੇ ਉਹਨੂੰ ਵੀ।
ਠੰਡੀ ਕਰ ਇਹਨੂੰ ਜਰਾ,
ਹਾਂ, ਬਾਹਰ ਤੂੰ ਹੀ ਕਿਤੇ ਆਂਦੀ ਅਸੀਂ ਇਹ ਨੌ ਸੱਸ ਘਿਓ ਖਿਚੜੀ ਆ, ਤੇ ਵਿੱਚੇ ਵਿੱਚ ਤੂੰ ਪੀੜੀਆਂ ਵੱਢੀ ਜਾਨੀ ਆ।
ਆਹੋ ਲੈ ਵੇਖ ਲੈ, ਪਾਉਂਦੀ ਕਿ ਨਹੀਂ ਸਾਡੇ ਘਰ ਕਪੱਤ ਹੈਂ?
ਵੜ ਨਾ ਦਿਆ ਕਰੋ, ਬੂਹਾ ਬੰਦ ਕਰ ਲਿਆ ਕਰੋ, ਜਾਂਦੀ ਏ।
ਸਾਡੇ ਘਰ ਅੱਜ ਤੋਂ ਨਹੀਂ ਆਉਣਾ ਤੂੰ, ਠੀਕ ਆ?
ਆਂਟੀ ਛੱਡ ਦੇ ਤੂੰ ਇਹਦੀ ਵੀ ਗੱਲ, ਜੇ ਇਹਨੂੰ ਇੰਨਾ ਹੀ ਆਪਣਾ ਘਰ ਦਿਖਣ ਡਿਆ ਵਾ ਤੇ ਆਹ ਲੋਹੜੀ ਦੇ ਉੱਤੇ ਬਣਾ ਕੇ ਦਿੱਤਾ ਕੁੜੀ ਨੂੰ 3200 ਦਾ ਸੂਟ, ਤੇ ਉਹਨੂੰ ਕਿਉਂ ਬਣਾ ਕੇ ਦਿੱਤਾ? ਫਿਰ ਉਹਨੂੰ ਮੋਟਾ ਬਣਾ ਦਿੰਦੀ, ਜਿੱਥੇ ਬਣਦਾ ਹੀ ਮੋਟਾ ਉੱਥੇ ਮੋਟਾ ਨਹੀਂ ਦਿੱਤਾ।
ਵੇਖ ਲਾ, ਦਿਨ ਦਿਹਾੜ ਧੀਆਂ ਨੂੰ ਜੇ ਪੂਜੀਦਾ ਵਾ ਨਾ, ਤੇ ਇਹੋ ਜਿਹੀਆਂ ਇਹ ਪੇਰਨੀਆਂ ਇਹੋ ਜਿਹੀਆਂ ਕਿਤੇ ਘਰ ਘਰ ਇਹੋ ਜਿਹੀਆਂ ਨਾ ਹੀ ਹੋਣ ਤੇ ਚੰਗੀਆਂ ਵਾ। ਘਰੋਂ ਮਾੜਾ ਕੋਈ ਜੰਮੇ ਨਾ ਤੇ ਬਾਹਰੋਂ ਕੋਈ ਤੇਰੇ ਵਰਗਾ ਆਵੇ ਨਾ ਜਿਹੜੇ ਏਦਾਂ ਧੀਆਂ ਭੈਣਾਂ ਨੂੰ ਕਵੇ। ਵੇਖ ਆ, ਵੇਖ ਲੈ, ਸੁਣ ਲਾ ਹੁਣ।
ਤੇ ਫਿਰ ਮੈਂ ਵੀ ਕਿਸੇ ਦੀ ਧੀ ਭੈਣ ਹੀ ਆ, ਮੈਨੂੰ ਵੀ ਫਿਰ ਮਹਿੰਗਾ ਸੂਟ ਬਣਾ ਦੇ।
ਤੇ ਧੀ
ਮੈਨੂੰ ਤੂੰ ਕਹਿੰਦੀ ਅੱਗ ਲਾਉਣਾ ਜਿਹੜਾ ਮੇਰੇ ਪੇਕਿਆਂ ਤੇ ਉਹ ਫੂਕ ਕੇ ਚੱਲ ਜਾ, ਮੈਂ ਕਿੱਦਾਂ ਚੱਲ ਜਾ?
ਵੇਖ ਤੈਨੂੰ ਮੈਂ 6000 ਦਾ ਬਣਾ ਦੇਣੀ, ਫੇਰ ਮੈਂ ਚੰਗੀ ਆ ਹਨਾ। ਤੂੰ ਤੇ ਦੋ ਹੀ ਮਹੀਨੇ ਸੂਟ, ਮਹੀਨੇ ਪਿੱਛੋਂ ਸੂਟ, ਉਹਨੂੰ ਤੇ ਕਿਤੇ ਲੋਹੜੀ ਦੇ ਸਾਲ ਪਿੱਛੋਂ ਦਈ ਦੇ ਚੀਜ਼।
ਮੈਂ ਕਿੱਥੋਂ ਚੰਗੀ ਆ ਤੇ ਕਿੱਥੋਂ ਇਹਨੇ ਮੈਨੂੰ ਚੰਗੀ ਕਦੀ ਸਾਬਤ ਕੀਤਾ ਵਾ, ਤੇ ਨਾ ਇਹਨੇ ਮੈਨੂੰ ਕਦੀ ਬੰਨ ਦਿੱਤਾ। ਆ ਮਹੀਨਾ ਕੁ ਹੋਇਆ ਵਾ ਪਿੱਛੇ ਜੇ ਮੇਰੇ ਭਰਾ ਦਾ ਵਿਆਹ ਸੀ, ਤੇ ਮੈਂ ਕਿਹਾ ਮੰਮੀ ਚੱਲ ਏਦਾਂ ਕਰੀਏ ਵੀ ਮਾਂ ਪਿਓ ਕੋ ਸਦਾ ਲੈਣਾ ਵਾ, ਹੈਂ, ਚਲੋ ਹਰ ਗਰਜੇ ਵਰਜੇ ਆਉਂਦੇ ਜਾਂਦੇ ਵੀ ਆ। ਤੇ ਮੇਰਾ ਭਰਾ ਕੱਲਾ ਕੱਲਾ ਆਂਟੀ, ਮੈਂ ਕਿਹਾ ਚੱਲ ਬਹੁਤਾ ਨਹੀਂ ਤੇ ਮੰਮੀ ਉੱਥੇ ਪਿਸ਼ਾਬ ਨਾ ਪਾਈਏ। ਤੇ ਮੰਮੀ ਭਲਾ ਗਾੜੀਆਂ ਕੀ ਕਹਿੰਦੀ ਆ, ਬੰਦੀ ਨਾ ਆਂਟੀ?
ਹਾਂ, ਹਿਸਾਬ ਤੇ ਬਣਦੀ। ਹਾਂ ਬਣਦੀ ਆ।
ਤੇ ਭਲਾ ਕੀ ਆਂਦੀ ਇਹ ਗਾੜੀਆਂ, ਕਹਿੰਦੀ ਨਾ ਛਾਪਾਂ ਲਾਵਾਂਗੇ ਤੇ ਟੂੰਬਾ ਪਾਵਾਂਗੇ ਤੇ ਫਿੱਕ ਪੈਂਦੀ ਆ। ਹਾਂ ਆਂਦੀ ਸੋਨਾ ਬੜਾ ਮਹਿੰਗਾ, ਉਹ ਕਿੱਥੋਂ ਪਾਉਣਾ ਵਾ, ਤੇ ਰੁਪਈਆ ਚੁੱਪ ਕਰਕੇ ਤੁੱਕਾ ਪੁੱਕਾ 5000 ਦੇ ਆ, ਇਹ ਤੇ ਵਰਤ ਲੂ ਕੋਈ, ਸਾਪਾ ਕਿੰਨੇ ਗਾੜੀ ਵੱਟੇ ਸੱਟੇ ਦੇਣੀਆਂ ਸਾਨੂੰ। ਏਦਾਂ ਦੀਆਂ ਤਾਂ ਆਂਟੀ ਇਹਦੀਆਂ ਗੱਲਾਂ।
ਵੇਖ ਲਾ ਕਿੱਦਾਂ ਗੱਲਾਂ ਕਰੀ ਜਾਂਦੀ ਓ।
ਚੱਲ ਭੈਣ, ਜਿਹੜੀ ਛਾਪ ਦੀ ਗੱਲ ਕਾਂਢੀ ਉਹ ਤੇ ਸੱਚੀ ਆ।
ਨਹੀਂ ਜਾਣਦੇ ਤੂੰ, ਤੈਨੂੰ ਹੁਣ ਗਾੜੀ ਮੈਂ ਚੀਜ਼ ਬਣਾਉਂਗੀ ਨਾ, ਤੈਨੂੰ ਪਹਿਲਾਂ ਸੱਦਿਆ ਕਰੂੰ, ਨਾਲੇ ਸੁਨਿਆਰੇ ਦੇ ਖੜਿਆ ਕਰੂੰ, ਨਾਲੇ ਮੈਂ ਤੈਨੂੰ ਘਰ ਲੀੜਾ ਲੱਤਾ ਵਿਖਾਲਿਆ ਕਰੂੰ। ਨਹੀਂ ਹੋਣੀ ਏ, ਜਿਹੜਾ ਹੋਰ ਖਰਚ ਕਰਦੇ ਆ ਉਹਦਾ ਨਾਂ ਹੀ ਨਹੀਂ, ਉਹਦਾ ਭੈਣਾ ਨਾਂ ਹੀ ਨਹੀਂ ਇਹਦੇ ਇਹੋ ਟੱਲ ਤੇ।
ਕਾਹਦਾ ਖਰਚ ਕਰਦੇ ਆ? ਪਿੱਛੇ ਜੇ ਤੇਰੇ ਦੋਤੇ ਦਾ ਧੀਮਾਨ ਸੀ ਤੇ ਉਹ ਗੱਲ ਉਦੋਂ ਦੀ ਅੱਡੀਆਂ ਚੁੱਕ ਚੁੱਕ ਕੇ ਜ਼ੋਰ ਲਾ ਲਿਆ ਤੇ ਉਦੋਂ ਦੇ ਅਸੀਂ ਅਜੇ ਤੱਕ ਕੀ ਆਂਦੇ ਹੁੰਦੇ ਥੱਲੇ ਲੱਗੇ ਤੇ ਉੱਠਿਆ ਹੀ ਨਹੀਂ ਜਾਣ ਡਿਆ ਸਾਡੇ ਕੋਲੋਂ ਹੀ।
ਨਹੀਂ ਮਾਰਾਂ ਜੀ ਕਰਦਾ ਤੇਰੇ ਵੱਟ ਕੇ ਤੇਰੀਆਂ ਨਹੀਂ ਹੋਣੀ ਏ, ਹੋਣੀ ਏ। ਜਦੋਂ ਤੇਰੀ ਭੈਣ ਆਈ ਮੈਂ ਕਿੱਦਾਂ ਦੇ ਸੂਟ ਲਾ ਕੇ ਦਿੱਤੇ ਵਧੀਆ ਤੋਂ ਵਧੀਆ। ਨਹੀਂ ਮੈਂ ਕਿਹਾ ਕਿਤੇ ਦਿਲ 'ਚ ਨਾ ਕੁਛ ਵੀ ਕਰੇ ਤੇ ਫਿਰ ਕੀ, ਕੋਈ ਗੱਲ ਨਹੀਂ, ਕਿਤੇ ਕਰਮਾਂ ਨਾਲ ਹੀ ਆਉਂਦੇ ਆ ਪ੍ਰਾਹੁਣੇ। ਤੇ ਪਰ ਤੂੰ ਨਹੀਂ ਮੇਰਾ ਢੇਲੇ ਦਾ ਵੀ ਗੁਣ ਪਾਉਂਦੀ, ਪਤਾ ਨਹੀਂ ਤੇਰੀ ਜ਼ਬਾਨ ਤੇ ਕੀ ਰੱਖਿਆ ਤੇਰੀ ਤੇ ਕਿਤੇ।
ਲੈ ਪਤਾ ਨਹੀਂ ਮੇਰੀ ਭੈਣ ਨੂੰ ਇੱਕ ਵਾਰੀ ਕਿਤੇ ਸੰਤਰਾ ਬਰੋਸ਼ੇ ਦਾ ਸੂਟ ਲੈ ਤਾ ਕਿ ਕਾਹਦਾ ਲੈ ਦਿੱਤਾ ਈ ਉਹ ਤੇ ਭੈਣ ਨੂੰ ਮੈਂ ਤੇ ਜਦੋਂ ਤੇਰੇ ਆਉਂਦੇ ਤੂੰ ਤਾਂ ਉਦੋਂ ਵਲੇਟ ਵਲੇਟਾ ਹੀ ਕਰਕੇ ਸਾਰਾ ਕੁਛ ਫੜਾ ਦਿੰਨੀ।
ਹਾਏ ਨਹੀਂ ਮੈਂ ਮਰ ਜਾ।
ਨਹੀਂ ਮੈਨੂੰ ਨੀਂਦ ਆਈ, ਕਿੱਡੀ ਚਲਾਕ ਆ ਮਲਕ ਨੇ ਮੈਨੂੰ ਕਹਿਤਾ ਕੋਈ ਨੀ ਤੂੰ ਸੂਟ ਬਣਾ ਲਾ, ਮੇਰੇ ਤੇ ਬਥੇਰੇ ਆ, ਤੇ 5000 ਹੜੱਪ ਕੇ ਬਹਿ ਗਈ। ਪਹਿਲਾਂ ਤਾਂ ਮੈਂ ਇਹਦੀ ਵਾਈਸ ਹੋਈ ਲਵਾਂ, ਚਲਾਕੋ ਬਣਦੀ ਆ।
ਕਿੱਦਾਂ ਕਿਤਾਬਾਂ ਬਿਸਤਰਿਆਂ ਤੇ ਹੀ ਸੁੱਟ ਜਾਂਦੀ ਏ ਕੁੜੀ, ਮਾਸਾ ਨਹੀਂ ਆਪਣਾ ਆਪ ਸੰਭਾਲਦੀ।
ਦੀਦੀ
ਹਾਂ ਆ ਜਾ।
ਕੀ ਕਰਨ ਡਏ ਜੇ?
ਕਰਨਾ ਕੀ ਆ?
ਹਾਂ
ਵੇ ਜੋ ਕਿਤਾਬਾਂ ਕਤੂਬਾਂ ਏਦਾਂ ਹੀ ਸੁੱਟ ਜਾਂਦੇ, ਉਹ ਖਿਜਣ ਡਈ ਆ ਵੀ ਆਪਣਾ ਆਪ ਸਾਂਭਦੀ ਨਹੀਂ, ਕਿੰਨੀ ਵੱਡੀ ਹੋਈ ਆ।
ਅੱਛਾ ਚੱਲ ਗਈ ਸਿੰਮੂ?
ਹਾਂ ਚੱਲ ਗਈ ਆ।
ਅੱਛਾ ਅੱਛਾ।
ਬਹਿ ਜਾ, ਕੀ ਕਰਦੀ ਆਈ?
ਨਹੀਂ ਮੈਂ ਵੀ ਬਸ ਮੁੰਡੇ ਨੂੰ ਸਕੂਲ ਚੜਾ ਕੇ ਬਸ ਆ ਗਈ ਸੀ ਟਾਈਮ ਨਾਲ ਹੀ ਅੱਜ।
ਠੰਡ ਬੜੀ ਆ ਤੇ ਕਰਨਾ ਕੀ ਆ।
ਤੇ ਆਹ ਨਿਆਣਾ ਡਿਆ ਸੀ ਠੰਡ ਨਾਲ ਠਰੂ ਠਰੂ ਕਰਨਾ।
ਹਾਏ ਤੇ ਹੈ ਵੀ ਨਿੱਕਾ ਜਿਹਾ ਵਿਚਾਰਾ।
ਆਹੋ ਸਗੋਂ ਲਿਆਉਣ ਵਾਲਾ ਹੀ ਉਹਦਾ ਬਲੇਜ਼ਰ ਜਿਹਾ, ਚੱਲ ਇਹ ਤੈਨੂੰ ਪਤਾ ਸਕੂਲੇ ਅੱਜ ਕੱਲ ਉਹ ਪਾ ਕੇ ਜਾਂਦੇ ਆ।
ਹੂੰ। ਹਾਏ ਬਲੇਜ਼ਰ ਹੈ ਨਹੀਂ ਉਹਦਾ?
ਹੈਗਾ ਵਾ ਉਹ ਫਟਿਆ ਹੀ ਥੋੜਾ ਜਿਹਾ, ਤੇ ਮੈਂ ਤੇ ਦਾਦੀ ਨੂੰ ਕਹਿਣ ਡਈ ਆ ਪੈਸਾ ਧੇਲਾ ਦੇ ਕੋਈ ਇਹਨੂੰ ਦਵਾਂ ਲੈ ਕੇ।
ਲੈਣਾ ਪੈਣਾ ਕਿਉਂਕਿ ਅਜੇ ਤੇ ਠੰਡ 2 ਮਹੀਨੇ ਬੱਚਿਆਂ ਨੇ ਪਾ ਕੇ ਜਾਣਾ ਵਾ।
ਆਹੋ ਤੇ ਮੈਂ ਤੇਰੇ ਵੱਲ ਆਈ ਹਾਂ।
ਹਾਂ।
ਭਲਾ ਮੰਮੀ ਨੇ ਪੈਸੇ ਦਿੱਤੇ ਸੂਟ ਵਾਸਤੇ ਤੈਨੂੰ?
ਨਹੀਂ, ਸੂਟ ਵਾਸਤੇ ਥੋੜ੍ਹੇ ਦਿੱਤੇ ਆ, ਉਹ ਤਾਂ ਹਦਾਰੇ ਲਏ ਮੰਮੀ ਕੋ ਮੈਂ।
ਹਾਂ
ਉਹਨਾਂ ਪੈਸੇ ਨਿਕਲ ਨਹੀਂ ਡਏ ਬੜੇ ਦਿਨ ਹੋਏ, ਤੇ ਸਿੰਮੂ ਰੋਜ਼ ਸਕੂਲੇ ਜਾਣ ਲੱਗੀ ਸਵੇਰੇ ਅੜਕੇ ਆਵੜਾ ਪਾਉਂਦੀ ਸੀ ਇਹ ਵੇਲੇ ਵੀ ਮੇਰੇ ਕੋਲ ਕਿਰਾਇਆ ਮੰਗਦੇ ਆ, ਤੇ ਉਹ ਨਿਆਣੇ ਨੇ ਕਿੰਨੇ ਕੁ ਦਿਨ ਟਾਲ ਮਟੋਲ ਕਰਨਾ ਹੁੰਦਾ ਵਾ।
ਅੱਛਾ
ਕੱਲ ਵੀ ਮੰਗੇ, ਪਰਸੋਂ ਵੀ, ਹਾਰ ਕੇ ਮੰਮੀ ਨੂੰ ਮੈਂ ਕਿਹਾ ਵੀ ਮੈਨੂੰ 5000 ਰੁਪਈਆ ਦੇ ਦੇ ਹਦਾਰਾ, ਜਿੱਦਾਂ ਨਿਕਲ ਜਾਣ ਕੇ ਲੈ ਲਈ। ਤੇ ਉਹ ਫਿਰ ਮੰਮੀ ਮੁੜ ਕੇ ਕਹਿੰਦੀ ਵੀ ਨਹੀਂ ਲੱਲਾ ਤੂੰ ਤੇ ਲੈਣੇ ਨਹੀਂ ਆ ਮੈਂ, ਦੂਜੀ ਨੂੰ ਵੀ ਦਿੱਤੇ ਸੂਟ ਵਾਸਤੇ ਤੇ ਤੂੰ ਵੀ ਰੱਖ ਲਾ ਤੈਨੂੰ।
ਅੱਛਾ। ਹੂੰ ਨਹੀਂ ਨਹੀਂ ਤੇਰੇ ਕੋਲ ਕਾਹਦਾ ਲਕਾ ਵਾ ਵੇ, ਚੱਲ ਅਸੀਂ ਤੇ ਦਰਾਣੀ ਜਠਾਣੀ ਆ।
ਹਾਂ
ਮੈਨੂੰ ਸੂਟ ਵਾਸਤੇ ਦਿੱਤੇ ਕਿੱਥੇ ਆ?
ਹਾਂ।
ਮੈਨੂੰ ਕਹਿੰਦੇ ਸੀ ਵੀ ਅਜੇ ਤੇ ਬੜਾ ਮੇਰਾ ਹੱਥ ਟੈਟ ਆ, ਤੇ ਜਦੋਂ ਮੇਰੇ ਕੋਲ ਹੋਣਗੇ ਨਾ ਤੇ ਮੈਂ ਤੈਨੂੰ ਦੇ ਦੂੰਗੀ, ਤੂੰ ਆਪਣੇ ਕੋਲੋਂ ਲੈ ਲਾ। ਮੈਂ ਤੇ ਆਪਣੇ ਕੋਲੋਂ ਕੱਪੜੇ ਬਣਾ ਕੇ ਲਿਆਈ ਓ। ਤੇ ਆਹ ਉਦਾਂ ਗਵਾਂਢਣ ਦੀ ਵੇਖ ਲਾ ਗੱਲ, ਮਨਜੀਤ ਦੀ,
ਅੱਛਾ। ਹੂੰ।
ਕਿਤੇ ਮੇਰੇ ਵੱਲ ਆਈ ਸੀ ਤੇ ਸੂਟ ਵੇਖਣ ਡਈ ਸੀ, ਤੇ ਕਹਿੰਦੀ ਅਸੀਂ ਤੇ ਮੋਟਾ ਪਾ ਕੇ ਜਾਣਾ ਵਾ, ਆਉਂ ਜਾਊਂ। ਤੇ ਮੈਂ ਕਿਹਾ ਮੋਟਾ ਅੱਜ ਕੱਲ੍ਹ ਤੈਨੂੰ ਪਤਾ ਪਾਰਟੀਆਂ ਪੂਰਟੀਆਂ ਤੇ ਨਹੀਂ ਚੰਗੇ ਲੱਗਦੇ। ਤੇ ਜਾਂਦੀ ਜਾਂਦੀ ਫਿਰ ਤੇਰੇ ਵੱਲ ਵੀ ਆ ਗਈ।
ਮੇਰੇ ਕੋਲ ਆਈ ਸੀ।
ਅੱਛਾ।
ਹੋ ਕੇ ਗਈ ਸੀ।
ਹੈਂ?
ਪੁੱਛਣ ਡਈ, ਮੈਂ ਪੈਸੇ ਡਈ ਗਿਣਨ ਤੇ ਬੜੇ ਪੈਸੇ ਫੜੀ ਫਿਰਦੀ। ਮੈਂ ਕਿਹਾ ਵੀ ਭੈਣੇ ਉਧਾਰੇ ਲਏ ਮੰਮੀ ਕੋਲ। ਮੈਂ ਤੇ ਇਹ ਗੱਲ ਕਹੀ, ਮੈਂ ਕੁੜੀ ਦਾ ਬੱਸ ਦਾ ਕਿਰਾਇਆ ਦੇਣਾ ਵਾ।
ਹਾਂ ਕੁੜੇ, ਵੇਖ ਲਾ ਕਿੱਡੀ ਛਾਲੋ ਤਾਲ ਹੋਈ।
ਤੇ ਕੀ ਆਂਦੀ ਤੈਨੂੰ?
ਆਂਦੀ ਕੀ ਆ, ਜਾਂਦੀ ਜਾਂਦੀ ਵੇਖ ਲਾ ਕਪੱਤ ਪਾਉਣ ਵਾਲੀ ਗੱਲ ਕਰਦੀ ਓ। ਲੋਕੀ ਇਹ ਚਾਹੁੰਦੇ ਆ ਵੀ ਏਕਾ ਹੈਗਾ ਰਵੇ ਨਾ ਇਹਨਾਂ ਦੇ ਘਰ।
ਫਸ ਫਸ ਕੇ ਮਰਨ, ਜਿਹੜੀ ਗੱਲ ਵਾ ਤੇ ਅਸੀਂ ਕਿਉਂ ਲੜਨਾ?
ਮਰਨ। ਮੈਨੂੰ ਜਾਂਦੀ ਜਾਂਦੀ ਕਹਿ ਗਈ ਆ ਵੀ ਇਹ ਤੈਨੂੰ ਸੱਸ ਨੇ ਪੈਸੇ ਦਿੱਤੇ ਨਹੀਂ ਆ ਤੇ ਉਹਨੂੰ ਤੇ 5000 ਦੇਤਾ ਸੂਟ ਵਾਸਤੇ।
ਲੈ, ਸਾਡੀ ਸੱਸ ਸਾਡਾ ਘਰ, 5 ਦਵੇ 10 ਦਵੇ, ਤੂੰ ਕੌਣ ਆ ਤੀਜੇ ਮਹੱਲਿਓਂ ਉੱਠ ਕੇ ਗੱਲਾਂ ਕਰਨ ਵਾਲੀ?
ਤੇ ਭੈਣੇ ਜਦੋਂ ਮੈਨੂੰ ਇੰਨੀ ਗੱਲ ਦੱਸੀ, ਮੈਨੂੰ ਤਾਂ ਸਾਰੀ ਰਾਤ
ਇਹੋ ਜਿਹੀਆਂ ਹੀ ਵੇਖ ਨਹੀਂ ਸਿਖਾਉਂਦੀਆਂ ਆ। ਸਾਡਾ ਤਾਂ ਅੱਗੇ ਘਰ ਨਜ਼ਰ ਆਇਆ ਹੀ ਗਿਆ। ਕੁੜੀ ਮੇਰੀ ਕਿੰਨੇ ਦਿਨਾਂ ਦੀ ਖਾਉ ਖਾਉ ਕਰਨ ਡਈ ਆ, ਠੀਕ ਹੀ ਨਹੀਂ ਹੋਣ ਡਈ।
ਤੇ ਉਹ ਜਦੋਂ ਮੈਨੂੰ ਇੰਨੀ ਗੱਲ ਦੱਸੀ ਤੇ ਮੈਨੂੰ ਸਾਰੀ ਰਾਤ ਸੋਚਾਂ ਚ ਲੰਘ ਗਈ, ਸੱਤ ਵੱਲ ਗਿਣਦੇ ਹੀ ਏਦਾਂ ਹੀ ਲੈਂਟਰ ਵੇਂਹਦੇ ਆ ਵੀ ਹਾਏ ਰੱਬਾ।
ਉਹ ਨਹੀਂ ਨਹੀਂ, ਐਵੇਂ ਨਾ ਟੈਨਸ਼ਨ ਲਈ, ਏਦਾਂ ਦੀ ਨੀ ਕੋਈ ਗੱਲ ਹੈਗੀ।
ਵੀ ਮੈਂ ਵੀ ਵੇਖ
ਮੈਂ ਤੇ ਉਧਾਰੇ ਮੰਗੇ ਸਗੋਂ ਤੇ ਸਗੋਂ ਮਾਤਾ ਨੇ ਕਹਿ ਤਾ, ਆਂਦੀ ਵੀ ਨਹੀਂ ਲੈਣੇ ਨਹੀਂ ਆ ਮੈਂ।
ਆ ਵੇਖ ਲੈ ਤੇਰੇ ਸਾਹਮਣੇ ਹੀ ਆ, ਸਾਰਾ ਦਿਨ ਕੰਮ ਨੂੰ ਲੱਗੀ ਰਹਿੰਦੀ ਆ। ਆਹ ਬੁੱਢੜੀ ਜਿਹੜੀ ਆ ਉਹਨੂੰ ਵੀ ਸਾਂਭਣਾ ਪੈਂਦਾ, ਸਾਰਾ ਦਿਨ ਇੰਨਾ ਸਿਰ ਖਪਾਉਂਦੀ, ਕੰਨਾਂ ਤੋਂ ਸੁਣਦਾ ਨਹੀਂ ਆ, ਸੁਣਦਾ ਨਹੀਂ, ਉਹ ਤੇ ਗੱਲ ਆ।
ਉਹ ਬੋਲਾ ਬੱਦਲ ਅੰਤਰਾ ਨਾ ਸਿਰ ਖਾ ਲੈਂਦੀ ਆ। ਕੋਈ ਉਹਲੇ ਪਰਦੇ ਦੀ ਗੱਲ ਹੋਵੇ ਤੇ ਲਾਗੇ ਚਵਾਂ ਘਰਾਂ ਚ ਸੁਣ ਜਾਂਦੀ, ਉਹਨੂੰ ਨਹੀਂ ਸੁਣਦੀ।
ਤੇ ਹਾਂ, ਤੇ ਉਹ ਮੈਂ ਕਹਿਣ ਡਈ ਹਾਂ ਵੀ ਵੇਲਾ ਮੰਮੀ ਦਾ ਮੈਂ ਇੰਨਾ ਕਰਦੀ ਆ ਤੇ ਮੈਨੂੰ ਆਂਦੀ ਵੀ ਮੇਰੇ ਕੋਲ ਹੈ ਨਹੀਂ ਆ, ਤੇ ਚਲੋ ਮੈਂ ਉਹਦਾ ਗੁੱਸਾ ਨਹੀਂ ਕਰਦੀ।
ਨਹੀਂ ਤੇ ਇਹਦੀ ਜਾਣਾ ਸੀ ਜਰਾ ਕੁ ਪੁੱਛਣਾ ਸੀ ਇਹਨੂੰ ਚੰਗੀ ਤਰ੍ਹਾਂ, ਤੇਰੀ ਚੰਗੀ ਕਰਤੂਤ ਵਾ।
ਲੈ ਅਜੇ ਤੇ ਮੈਂ ਗਈ ਨਹੀਂ, ਜਦੋਂ ਮੈਂ ਗਈ ਤੇ ਮੀਡੀਆ 'ਚ ਤੇਲ ਤੇ ਚੰਗਾ ਪਾਉਣਾ ਵਾ ਵੀ ਤੂੰ ਕੌਣ ਹੁੰਨੀ ਸਾਡੇ ਘਰ ਕਪੱਤ ਪਾਉਣ ਵਾਲੀ, ਅਗਲੀ ਨੇ ਉਧਾਰੇ ਲਏ ਆ ਦੇ ਦੇਣੇ।
ਮਾਤਾ ਨੂੰ ਕਹਿਣਾ ਵੇਖ ਲੈ ਵੀ ਆਂਦੀ ਫਲਾਣੀ ਦੀ ਨਵਾਂ ਆਇਆ, ਢਿੰਗਰੀ ਦੀ ਨਵਾਂ ਆਇਆ।
ਭੈਣੇ ਮਾਤਾ ਵੀ ਦੇ ਕੇ ਤੈਨੂੰ ਪੈਸੇ ਤੇ ਮੁੱਕਰ ਗਈ ਸੀ। ਉਹ ਤੇ ਮੁੜ ਕੇ ਜਦੋਂ ਮੈਂ ਮਨਜੀਤ ਦਾ ਨਾਂ ਲਿਆ ਫੇਰ ਕਹਿੰਦੀ ਆਹੋ ਮੈਂ ਦਿੱਤੇ ਆ।
ਲੈ ਮੁੱਕਰਨ ਵਾਲੀ ਕਿਹੜੀ ਗੱਲ ਸੀ ਇਹ ਚ ਕੀ?
ਤੇ ਪਰ ਮੰਮੀ ਨੂੰ ਵੀ ਥੋੜਾ ਬਹੁਤ
ਧਾਰ ਸੁਧਾਰ ਘਰ ਚ ਬਣਿਆ ਨੀ, ਮਾਤਾ ਕੋਲ ਨਾ ਲੈਂਦੀ, ਮੈਂ ਤੇਰੇ ਕੋਲ ਮੰਗ ਲੈਣੇ ਸੀ।
ਉਹ ਤੇ ਗੱਲ ਆ।
ਆਪੇ ਜੋਬਨ ਜਿੱਥੋਂ ਮਰਜ਼ੀ ਫੜ ਕੇ ਦਿੰਦਾ ਮੈਨੂੰ।
ਉਹ ਤੇ ਭੈਣੇ ਗੱਲ ਆ, ਮੈਂ ਮਾਤਾ ਦੀ ਹੋਈ ਮਰਦੀ ਆ, ਪਰ ਇਹਨੇ ਮੇਰੇ ਕੋਲ ਪਰਦਾ ਰੱਖਣਾ। ਹੁਣ ਕੁੜੀ ਵੱਲ ਜਾਣ ਦੀਆਂ ਤਿਆਰੀਆਂ ਸੋਈਆਂ ਈ, ਮੈਂ ਆਪਣੀ ਧੀ ਕੋ ਜਾਣਾ ਵਾ, ਆਉਂ ਜਾਊਂ, ਤੇ ਪਰ ਚਲੋ ਨਹੁੰ ਧੀ ਦੀ ਵੀ ਤੇ ਰੀਝ ਪੂਰੀ ਕਰਨੀ ਚਾਹੀਦੀ। ਮੈਂ ਪੋਰਿਆ ਪੋਰਿਆ ਕਰਕੇ ਜੋਬਨ ਦੇ ਕੱਢ ਕੱਢ ਕੇ ਤੇ ਜੋੜੇ ਸੀ ਵੀ ਚੱਲ ਤੈਨੂੰ ਪਤਾ ਅੱਜ ਕੱਲ ਜਨਾਨੀਆਂ ਹੈਂ ਆਖਿਆ ਮੈਨੂੰ ਗੁੱਸਾ ਤੇਰੇ ਤੇ ਤਾਂ ਵੀ ਮੈਨੂੰ ਆਂਦੀ ਆ ਵੀ ਮੈਨੂੰ ਤੇ ਸੂਟਾਂ ਦੀ ਲੋੜ ਨਹੀਂ ਆ।
ਤੇ ਲਵੀਂ ਇੱਕ ਕਿ ਉਹਨੂੰ ਕਹਿ ਦੇ ਮੈਨੂੰ ਹੁਣ ਆਹ। ਨਹੀਂ ਨਹੀਂ ਦਵਿੰਦਰ, ਘੜੀ ਇੱਕ ਪਾਲਟੀ, ਤੈਨੂੰ ਵੀ ਪਤਾ ਵੀ ਮੇਰੀ ਮਾਂ ਨੇ ਪਿਛਲੀ ਵਾਰੀ ਵੀ ਇੰਨਾ ਭਾਰਾ ਸੂਟ ਬਣਾ ਕੇ ਦਿੱਤਾ, ਮੈਂ ਤਾਂ ਕਿਤੇ ਉਹ ਨਹੀਂ ਅਜੇ ਪਾ ਕੇ ਗਈ।
ਮੈਂ ਹਾਂ
ਮੈਂ ਸੂਟਾਂ ਸਾਟਾਂ ਦੇ ਚੱਕਰਾਂ 'ਚ ਨਹੀਂ ਪੈਂਦੀ ਹੁੰਦੀ। ਕਿੱਥੇ ਜਾਣਾ ਨਾਲੇ ਇਹੋ ਜਿਹੀ ਠੰਡ ਦੇ ਵਿੱਚ, ਗਾੜੀ ਕੋਈ ਵਿਆਹ ਸ਼ਾਦੀ ਵੀ ਹੈ ਨਹੀਂ, ਐਵੇਂ 5000 ਫੂਕ ਕੇ ਸੁੱਟਦੀ ਆ।
ਤੇ ਗੁੱਸਾ ਆਹੋ ਨਹੀਂ ਮੈਂ ਤੇ ਲਿਆ ਹੀ ਫਿਰ ਬੜਾ ਵਧੀਆ।
ਚੱਲ ਸੋਹਣਾ ਵਾ, ਚੱਲ ਤੇਰਾ ਤਾਂ ਟਾਈਮ ਨਿੱਕੀ ਆ ਤੂੰ ਨਾਲੇ ਤੂੰ ਸਵਾ ਪਾ ਆ।
ਨਹੀਂ ਨਹੀਂ ਟਾਈਮ ਤੇ ਚੱਲ ਤੇਰਾ ਵੀ ਆ, ਪਰ ਮੈਨੂੰ ਗੁੱਸਾ ਇਹ ਗੱਲ ਦਾ ਵੀ ਮੈਨੂੰ ਕਹਿ ਕੇ ਤੇ ਆਪ 5000 ਲੈ ਕੇ ਬਹਿ ਗਈ ਆ।
ਨਹੀਂ ਨਹੀਂ, ਉਹ ਤੇ ਉਹਦੀ ਫੀਸ ਅੜੀ ਤੇ ਫੀਸ ਦਾ ਕਰਕੇ। ਬਹਿ ਜਾ, ਚਾਹ ਬਣਾਵਾਂ?
ਅੱਛਾ ਨਾ ਨਾ ਚਾਹ ਕੀ ਪੀਣੀ ਆ, ਮੈਂ ਤਾਂ ਹੀ ਮੈਨੂੰ ਤਾਂ ਰਾਤ ਸਾਰੀ ਨੀਂਦ ਨਹੀਂ ਆਈ ਤੇ ਮੈਂ ਕਿਹਾ ਚੱਲ ਪੁੱਛ ਕੇ ਆਵਾਂ।
ਲੈ ਤੇ ਉੱਥੇ ਜੋ ਰਾਤ ਤਾਰੇ ਗਿਣਦੀ ਰਹੀ ਤੇ ਮੈਨੂੰ ਪੁੱਛ ਲੈਂਦੀ, ਮੈਂ ਕਿਹੜੀ ਦੂਰ ਸੀ, ਫੋਨ ਲਾ ਲੈਂਦੀ।
ਚੱਲ ਕੋਈ ਨੀ, ਇੱਕ ਵਾਰੀ ਉਹਦੀ ਵੀ ਸੱਸ ਦੇ ਸਾਹਮਣੇ ਜਾ ਕੇ ਨੇਰੀ ਲਿਆਉਂਗੀ ਨਾ, ਹੁਣ ਤੇ ਮੇਰਾ ਟਾਈਮ ਨਹੀਂ ਆ।
ਕਵੀ ਕਹਿਣ ਵਾਲੀ ਜਿਹੜੀ ਗੱਲ ਕਹਿ ਦੇਣੀ ਚਾਹੀਦੀ ਆ।
ਆਹੋ ਕੰਮ ਸਾਰਾ ਪਿਆ ਘਰ ਦਾ। ਚੱਲ ਠੀਕ ਆ।
ਕਿੱਡੀ ਚਲਾਕ ਵਾ, ਹੇ ਬੇ ਲੈਣ ਆਈ ਓ। ਮੈਨੂੰ ਪਤਾ ਸੀ ਵੀ ਇਹਨੇ ਮੇਰੇ ਕੋਲ ਆਉਣਾ ਹੀ ਆਉਣਾ ਵਾ, ਇਸੇ ਕਰਕੇ ਮੈਂ ਆਪਣੇ ਦਿਮਾਗ 'ਚ ਆ ਬਹਾਨਾ ਬਣਾ ਕੇ ਰੱਖਿਆ ਸੀ। ਜੇ ਘਿਓ ਸਿੱਧੀ ਉਂਗਲ ਨਾਲ ਨਿਕਲਦਾ ਤਾਂ ਮੈਂ ਕੋਈ ਟੇਢੀਆਂ ਕਰਦੀ ਫਿਰਾਂ, ਮੈਨੂੰ ਕੀ ਲੋੜ ਮਾਤਾ ਨੂੰ ਵੀ ਬੁਰੇ ਬਣਾਉਣ ਦੀ।